ਇੱਥੇ ਹੀ ਪ੍ਰੈਸ ਕਾਨਫਰੰਸ ਹੋਈ ਸੀ ਜੂਝਦਾ ਪੰਜਾਬ ਦੀ, ਉਹ ਜੂਝਦਾ ਪੰਜਾਬ ਕਿੱਥੇ ਹੈ?
ਜੀ। ਅਸੀਂ ਉਦੋਂ ਵੀ ਕਹਿਤਾ ਸੀ ਕਿ ਅਸੀਂ ਕਿਸੇ ਇਲੈਕਸ਼ਨ ਪੋਲਿਟਿਕਸ ਦੇ ਵਿੱਚ ਜਾਂ ਐਕਟਿਵ ਪੋਲਿਟਿਕਸ 'ਚ ਨਹੀਂ ਜਾ ਰਹੇ।
ਬੱਬੂ ਮਾਨ ਬੈਠੇ ਤੁਹਾਡੇ ਨਾਲ ਆ ਕੇ, ਐਕਸਪੈਕਟੇਸ਼ਨ ਹੋ ਗਈਆਂ ਲੋਕਾਂ।
ਅਸੀਂ ਸਭ ਤੋਂ ਵੱਡੀ ਕੋਸ਼ਿਸ਼ ਪਤਾ ਕੀ ਸੀ ਸਾਡੀ ਉਦੋਂ ਕਿ ਪੰਜਾਬ ਦੇ ਇਲੈਕਸ਼ਨ ਮੁੱਦਿਆਂ ਤੇ ਹੋਣ।
ਫਿਰ ਹੁਣ ਕਿਉਂ ਨਹੀਂ, ਹੁਣ ਕਿਉਂ ਨਹੀਂ ਸਵਾਲ ਕੀਤਾ? ਅਸਰ ਪਾਉਣ ਤਾਂ ਆਏ ਸੀ ਨਾ ਤੁਸੀਂ, ਪ੍ਰੈਸ਼ਰ ਗਰੁੱਪ ਦੇ ਤੌਰ ਤੇ ਅਸਰ ਤਾਂ ਪਾਉਣ ਆਏ ਸੀ ਨਾ।
ਇਹ ਵੀ ਵੱਡੀ ਗੱਲ ਹੈ। ਹਾਂਜੀ, ਹਾਂ, ਉਹ ਅਸੀਂ ਅਸੀਂ ਉਹ ਪ੍ਰੈਸ਼ਰ ਪਾਈ ਜਾ ਰਹੇ ਹਾਂ ਉਹ ਆਪਦੇ ਵੱਲੋਂ ਜਿੰਨੀ ਕੁ ਕੋਸ਼ਿਸ਼, ਪਰ ਅਸੀਂ ਬਦਲ ਦਈਏ ਸਾਰਾ ਕੁਝ, ਅਸੀਂ ਇਸੇ ਕੰਮ ਤੇ ਹੀ ਲੱਗ ਜਾਈਏ ਸਾਰੇ ਦੇ ਸਾਰੇ, ਇਹ ਪੋਸੀਬਲ ਨਹੀਂ।
ਹੂੰ
ਇਹ ਉਦੋਂ ਵੀ ਕਿਹਾ ਸੀ।
ਪਰ ਇਹਨਾਂ ਗੱਲਾਂ ਨਾਲ ਫਰਕ ਨਹੀਂ ਪਊਗਾ ਕਿ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਲੋਕਾਂ ਦਾ, ਸਿੱਖਿਆ ਕ੍ਰਾਂਤੀ ਉਹ ਕਹਿੰਦੇ ਅਸੀਂ ਕਰ ਰਹੇ ਹਾਂ, ਇਹ ਚੀਜ਼ਾਂ ਲੋਕਾਂ ਤੱਕ ਪਹੁੰਚ ਤਾਂ ਰਹੀਆਂ ਨੇ।
ਜਿਹੜੀ ਆ ਤਿੰਨ ਸੌ ਵਾਲਾ ਕੀਤਾ ਯੂਨਿਟ ਵਾਲਾ, ਤੁਸੀਂ ਟੋਟੈਲਿਟੀ ਦੇ ਵਿੱਚ ਉਹਦਾ ਯੂਨਿਟ ਵਾਈਜ਼ ਘੱਟ ਕਰ ਦਿਓ ਨਾ, ਇਹਦਾ ਜਿੰਨਾ ਪੈਸਾ ਹੈ ਉਹ ਕਰਜ਼ਾ ਚੱਕੂਗੇ, ਔਰ ਉਹ ਚੱਕਿਆ ਜਾ ਰਿਹਾ ਔਰ ਉਹਦਾ ਮਤਲਬ ਪਿਛਲਿਆਂ ਨਾਲੋਂ ਵੀ ਰੇਸ਼ੋ ਜ਼ਿਆਦਾ ਹੈ।
ਹੂੰ ਬਿਲਕੁਲ ਚੱਕਿਆ ਜਾ ਰਿਹਾ। ਹੂੰ
ਤੇ ਇਹਦਾ ਕੀ ਫਾਇਦਾ ਹੋਇਆ? ਇਧਰੋਂ ਤੁਸੀਂ ਦੇ ਰਹੇ ਹੋ, ਇਧਰੋਂ ਲੈ ਰਹੇ ਹੋ।
ਤੇ ਤੁਸੀਂ ਜਿਵੇਂ ਕਿਹਾ ਮੈਂ ਪੋਲੀਟੀਕਲ ਗੱਲਾਂ ਕਰਦਾ, ਮੇਰੇ ਫਾਦਰ ਨਹੀਂ ਕਰਦੇ, ਮਤਲਬ ਕਿ ਤੁਹਾਡੀ ਐਂਟਰੀ ਕਿਸੇ ਵੇਲੇ ਵੀ ਹੋਊਗੀ।
ਮੈਂ ਹਜੇ ਦੇਖੋ, ਮੈਂ ਚੋਣ ਲੜਨ ਦਾ ਮੈਨੂੰ ਕੋਈ ਮਸਲਾ ਨਹੀਂਗਾ, ਪਰ ਮੈਂ ਉਦੋਂ ਹੀ ਚੋਣ ਲੜੂੰਗਾ ਜਦੋਂ ਮੈਂ ਹੰਡਰਡ ਪਰਸੈਂਟ ਇਧਰਲੇ ਪਾਸੇ ਕਨਸੈਂਟਰੇਟ ਕਰ ਪਾਊਂ।
ਪਿਤਾ ਤੋਂ ਕਹਿੰਦੇ ਵੀ ਭਗਵੰਤ ਮਾਨ ਸਾਰੀ ਸਲਾਹ ਹੀ ਉਹਨਾਂ ਤੋਂ ਲੈਂਦੇ ਆ, ਜਦੋਂ ਡਿਬੇਟ ਹੋਈ ਬਾਬੂ ਸਿੰਘ ਮਾਨ ਸਰ ਨਾਲੋਂ ਮੂਹਰੇ ਬੈਠਦੇ ਆ, ਉਹ ਪੈਰੀ ਹੱਥ ਲਾਉਂਦੇ ਆ। ਤੁਸੀਂ ਸਰਕਾਰ ਦੇ ਕ੍ਰਿਟਿਕ ਹੋ, ਹਰ ਥਾਂ ਜਿੱਥੇ ਜਾਂਦੇ ਹੋ ਸਰਕਾਰ ਦੇ ਖਿਲਾਫ ਬੋਲਦੇ ਹੋ, ਇਹ ਕੀ ਹੋ ਰਿਹਾ?
ਪਹਿਲਾਂ ਕੋਈ ਨੋਟਿਸ ਨਹੀਂ ਕਰਦਾ ਸੀ, ਹੁਣ ਭਗਵੰਤ ਹੋਰੀ ਮੁੱਖ ਮੰਤਰੀ ਬਣ ਗਏ ਤਾਂ ਸਾਰੇ ਨੋਟਿਸ ਕਰ ਰਹੇ ਨੇ। ਔਰ ਜਿਸ ਬਦਲਾਵ ਦੀ ਲੋਕਾਂ ਨੂੰ ਉਮੀਦ ਸੀ ਉਹ ਨਹੀਂ ਹੋਇਆਗਾ, ਤਾਂ ਉਹਦੇ ਲਈ ਵੀ ਤਾਂ ਕਹਿਣਾ ਚਾਹੀਦਾ।
ਨਹੀਂ ਹੋਇਆ, ਹੋਇਆ ਨਹੀਂ।
ਡੈਫੀਨਿਟਲੀ ਮੈਂ ਕਿਹਾ ਉਹ ਗੱਲਾਂ ਨਹੀਂ ਹੋਈਆਂ ਜਿਹੜੀਆਂ ਉਹ ਅੱਜ ਵੀ ਦਰਪੇਸ਼ ਨੇ। ਪਹਿਲੀ ਗੱਲ ਤਾਂ ਤੁਸੀਂ ਅਪਰੋਚ ਹੀ ਇਹ ਰੱਖੀ ਕਿ ਮੈਂ ਛੋਟੀਆਂ-ਛੋਟੀਆਂ ਚੇਂਜਸ ਵੱਲ ਜਾਣਾ ਹੈ, ਵੱਡੇ ਮਸਲੇ ਹੱਲ ਹੀ ਨਹੀਂ ਕਰਨੇਗੇ।
ਹੂੰ ਜਿਵੇਂ ਕਿ
ਜਿਵੇਂ ਕਿ ਪਾਣੀਆਂ ਨੂੰ ਲੈ ਕੇ, ਹੱਦਬੰਦੀ ਨੂੰ ਲੈ ਕੇ, ਬੀਐਸਐਫ ਵਾਲੀ ਗੱਲ ਨੂੰ ਲੈ ਕੇ, ਭਾਖੜਾ ਵਾਲੀ ਨੂੰ ਲੈ ਕੇ, ਕਿੰਨੀਆਂ
ਇਸ ਪੋਜੀਸ਼ਨ 'ਚ ਹੈਗੀ ਹੈ ਪੰਜਾਬ ਦੀ ਸਰਕਾਰ ਜਾਂ ਭਗਵੰਤ ਮਾਨ ਸਪੈਸੀਫਿਕਲੀ ਬੀਐਸਐਫ ਵਾਲੇ ਮੁੱਦੇ ਤੇ ਕੇਂਦਰ ਨਾਲ ਮੱਥਾ ਲਾ ਲੈਣਗੇ?
ਤੁਹਾਨੂੰ ਬਾਨਵੇਂ ਜਿਤਾ ਕੇ ਦੇਤੀ ਪੋਜੀਸ਼ਨ ਲਾ ਲਓ, ਹੋਰ ਪੋਜੀਸ਼ਨ ਕੀ ਹੁੰਦੀ ਹੈ?
ਹੂੰ ਭਗਵੰਤ ਮਾਨ ਨੂੰ ਬਾਬੂ ਸਿੰਘ ਮਾਨ ਹੋਣਾ ਦਾ ਚੇਲਾ ਕਿਹਾ ਜਾਂਦਾ ਹੈ ਤੇ AMITOJ MANN ਸਰਕਾਰ ਦੇ ਕ੍ਰਿਟਿਕ ਨੇ। ਇਹ ਗੱਲ ਬਹੁਤ ਸਾਰੇ ਲੋਕਾਂ ਦੇ ਜ਼ਿਹਨ 'ਚ ਵਾਰ-ਵਾਰ ਆਉਂਦੀ ਹੈ ਕਿ ਇਹ ਕਿਵੇਂ ਹੋ ਰਿਹਾ ਹੈ। ਅੱਜ AMITOJ MANN ਸਾਡੇ ਨਾਲ ਨੇ, ਉਹਨਾਂ ਤੋਂ ਇਹ ਸਾਰੇ ਤਮਾਮ ਸਵਾਲ ਕਰਾਂਗੇ। ਬਾਈ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਬਾਈ ਇੱਕੋ ਘਰ 'ਚ ਰਹਿੰਦੇ ਹੋ, ਪਿਤਾ ਤੋਂ ਕਹਿੰਦੇ ਵੀ ਭਗਵੰਤ ਮਾਨ ਸਾਰੀ ਸਲਾਹ ਹੀ ਉਹਨਾਂ ਤੋਂ ਲੈਂਦੇ ਆ, ਜਦੋਂ ਡਿਬੇਟ ਹੋਈ ਬਾਬੂ ਸਿੰਘ ਮਾਨ ਸਰ ਨਾਲੋਂ ਮੂਹਰੇ ਬੈਠਦੇ ਆ, ਉਹ ਪੈਰੀ ਹੱਥ ਲਾਉਂਦੇ ਆ। ਤੁਸੀਂ ਸਰਕਾਰ ਦੇ ਕ੍ਰਿਟਿਕ ਹੋ, ਹਰ ਥਾਂ ਜਿੱਥੇ ਜਾਂਦੇ ਹੋ ਸਰਕਾਰ ਦੇ ਖਿਲਾਫ ਬੋਲਦੇ ਹੋ, ਇਹ ਕੀ ਹੋ ਰਿਹਾ?
ਅਸਲ 'ਚ ਕੀ ਹੈ ਨਾ, ਜਿਹੜਾ ਮੇਰਾ ਵਿਹਾਰ ਹੈ ਉਹਨੂੰ ਤੁਸੀਂ ਰਾਜਨੀਤਿਕ ਕਹਿ ਸਕਦੇ ਹੋ।
ਹੂੰ
ਰਾਜਨੀਤਿਕ ਇਸ ਲਈ ਕਿ ਚਾਹੇ ਤੁਸੀਂ ਪੰਜਾਬ ਦੀ ਗੱਲ ਬਿਨਾਂ ਇਲੈਕਸ਼ਨਾਂ ਵਾਲੀ ਗੱਲ ਤੋਂ ਮੋੜ ਤੋਂ ਕਰੋ ਤਾਂ ਉਹ ਰਾਜਨੀਤਿਕ ਹੀ ਹੁੰਦੀ ਹੈ ਗੱਲ।
ਹੂੰ
ਪਰ ਮੇਰੇ ਫਾਦਰ ਦਾ ਜਾਂ ਵਾਲਿਦ ਦਾ, ਉਹਨਾਂ ਦਾ ਰਾਜਨੀਤਿਕ ਕੋਈ ਉਦੇਸ਼ ਨਹੀਂ ਹੈ।
ਠੀਕ ਹੈ।
ਇਸ ਲਈ ਉਹ ਭਗਵੰਤ ਨੂੰ ਗਾਈਡ ਕਰਦੇ ਹੋਣ ਮੁੱਖ ਮੰਤਰੀ ਨੂੰ ਕਿ ਐਂ ਕਰ, ਉਹ ਕਰ, ਇਹੋ ਜਿਹਾ ਕੁਛ ਨਹੀਂਗਾ।
ਹੂੰ
ਉਹਨਾਂ ਦੀ ਸਾਂਝ ਇਮੋਸ਼ਨਲ ਹੈ ਔਰ ਉਹ ਸਾਂਝ ਬਹੁਤ ਪਹਿਲਾਂ ਦੀ ਹੈ, ਬਹੁਤ ਪੁਰਾਣੀ ਹੈ।
ਹੂੰ ਹੂੰ ਬਿਲਕੁਲ ਠੀਕ ਹੈ।
ਉਸੇ ਸਾਂਝ ਨੂੰ ਬਸ ਉਹੀ ਸਾਂਝ ਹੈ। ਉਹ ਪਹਿਲਾਂ ਵੀ ਸੀ, ਪਹਿਲਾਂ ਕੋਈ ਨੋਟਿਸ ਨਹੀਂ ਕਰਦਾ ਸੀ, ਹੁਣ ਭਗਵੰਤ ਹੋਰੀ ਮੁੱਖ ਮੰਤਰੀ ਬਣ ਗਏ ਤਾਂ ਸਾਰੇ ਨੋਟਿਸ ਕਰ ਰਹੇ ਨੇ।
ਪਰ ਲੋਕ ਤਾਂ ਰਿਲੇਸ਼ਨਸ਼ਿਪ ਖਾਤਰ ਬੜੇ ਲੋਕ ਚੁੱਪ ਹੋਏ ਹੋਣੇ ਆ ਜਿਹੜੇ ਭਗਵੰਤ ਦੇ ਵੀ ਕ੍ਰਿਟਿਕ ਹੋਣਗੇ। ਤੁਹਾਨੂੰ ਪਰਿਵਾਰ 'ਚ ਚਰਚਾ ਨਹੀਂ ਹੁੰਦੀ ਜਾਂ ਤੁਹਾਡੇ ਫਾਦਰ ਨਹੀਂ ਕਹਿੰਦੇ?
ਉਹੀ ਹੈ। ਨਹੀਂ, ਮੈਨੂੰ ਉਹਨਾਂ ਨੇ ਕਿਹਾ ਵੀ ਹੈ, ਬਹੁਤ ਵਾਰੀ ਕਿਹਾ ਹੈ।
ਹੂੰ
ਮੇਰੇ ਮੈਂ ਕਹਿ ਲਓ ਮੈਂ ਬੜੇ ਫਾਇਦੇ ਲੈ ਸਕਦਾ ਸੀ, ਮੈਂ ਉਹ ਵੀ ਤਿਆਗੇ ਨੇ। ਉਹ ਤੁਸੀਂ ਆਪਦੇ ਫਾਇਦੇ ਲੈਣੇ ਆ ਜਾਂ ਪੰਜਾਬ ਦੇ ਫਾਇਦਿਆਂ ਦੀ ਗੱਲ ਕਰਨੀ ਹੈ? ਜੇ ਮੈਂ ਕਹੂੰਗਾ ਕੋਈ ਗੱਲ ਚੰਗੀ ਸੀ ਤਾਂ ਇੱਕ ਵਾਰੀ ਅਸੀਂ ਮਿਲੇ ਸੀਗੇ, ਲੱਖੇ ਹੋਰੀ ਵੀ ਮੇਰੇ ਨਾਲ ਸੀ, ਅਸੀਂ ਮਿਲ ਕੇ ਆਏ, ਕੁਝ ਵਿਸ਼ਿਆਂ ਤੇ ਭਗਵੰਤ ਨੇ ਬਹੁਤ ਪੋਜ਼ਿਟਿਵ ਗੱਲਾਂ ਕੀਤੀਆਂ।
ਹੂੰ ਹੂੰ
ਮੈਂ ਬਾਹਰ ਆ ਕੇ ਕਿਹਾ ਵੀ ਸੀ, ਮੈਂ ਕਿਹਾ ਯਾਰ ਇੱਕ ਤਾਂ ਅੱਛੀ ਗੱਲ ਹੈ ਕਿ ਕੋਈ ਸੈਕਟਰੀ ਕੰਨ 'ਚ ਨਹੀਂ ਦੱਸ ਰਿਹਾਗਾ ਕਿ ਆਹ ਮਸਲਾ ਹੈ, ਉਹ ਮਸਲਾ, ਪਤਾ ਹੈ ਇਹਨੂੰ, that's a good thing, ਇਹ ਇੱਕ ਮੁੱਖ ਮੰਤਰੀ ਲਈ ਅੱਛੀ ਗੱਲ ਹੈ।
ਹੂੰ ਹੂੰ
ਬਟ ਜੇ ਉਹ ਚੀਜ਼ਾਂ ਨਹੀਂ ਕੀਤੀਆਂ ਗਈਆਂ ਔਰ ਜਿਸ ਬਦਲਾਵ ਦੀ ਲੋਕਾਂ ਨੂੰ ਉਮੀਦ ਸੀ ਉਹ ਨਹੀਂ ਹੋਇਆਗਾ, ਤਾਂ ਉਹਦੇ ਲਈ ਵੀ ਤਾਂ ਕਹਿਣਾ ਚਾਹੀਦਾ।
ਨਹੀਂ ਹੋਇਆ, ਹੋਇਆ ਨਹੀਂ।
ਡੈਫੀਨਿਟਲੀ ਮੈਂ ਕਿਹਾ ਉਹ ਗੱਲਾਂ ਨਹੀਂ ਹੋਈਆਂ ਜਿਹੜੀਆਂ ਉਹ ਅੱਜ ਵੀ ਦਰਪੇਸ਼ ਨੇ, ਲੋਕਾਂ ਦੇ ਸਾਹਮਣੇ ਨੇ ਉਹ ਮਸਲੇ।
ਹੂੰ
ਤੁਸੀਂ ਛੋਟੀਆਂ ਛੋਟੀਆਂ, ਪਹਿਲੀ ਗੱਲ ਤਾਂ ਤੁਸੀਂ ਅਪਰੋਚ ਹੀ ਇਹ ਰੱਖੀ ਕਿ ਮੈਂ ਛੋਟੀਆਂ ਛੋਟੀਆਂ ਚੇਂਜਸ ਵੱਲ ਜਾਣਾ ਹੈ, ਵੱਡੇ ਮਸਲੇ ਹੱਲ ਹੀ ਨਹੀਂ ਕਰਨੇਗੇ।
ਹੂੰ ਜਿਵੇਂ ਕਿ
ਜਿਵੇਂ ਕਿ ਪਾਣੀਆਂ ਨੂੰ ਲੈ ਕੇ, ਹੱਦਬੰਦੀ ਨੂੰ ਲੈ ਕੇ, ਬੀਐਸਐਫ ਵਾਲੀ ਗੱਲ ਨੂੰ ਲੈ ਕੇ, ਭਾਖੜਾ ਵਾਲੀ ਨੂੰ ਲੈ ਕੇ, ਕਿੰਨੀਆਂ।
ਇਸ ਪੋਜੀਸ਼ਨ 'ਚ ਹੈਗੀ ਹੈ ਪੰਜਾਬ ਦੀ ਸਰਕਾਰ ਜਾਂ ਭਗਵੰਤ ਮਾਨ ਸਪੈਸੀਫਿਕਲੀ ਬੀਐਸਐਫ ਵਾਲੇ ਮੁੱਦੇ ਤੇ ਕੇਂਦਰ ਨਾਲ ਮੱਥਾ ਲਾ ਲੈਣਗੇ ਉਹ?
ਮੈਨੂੰ ਤੁਸੀਂ ਇਹ ਦੱਸੋ ਲੈ ਵੀ ਪੋਜੀਸ਼ਨ ਪੋਜੀਸ਼ਨ ਤਾਂ ਲੋਕ ਦਿੰਦੇ ਨੇ, ਤੁਹਾਨੂੰ ਬਾਨਵੇਂ ਜਿਤਾ ਕੇ ਦੇਤੀ ਪੋਜੀਸ਼ਨ, ਲਾ ਲਓ।
ਹੂੰ
ਹੋਰ ਪੋਜੀਸ਼ਨ ਕੀ ਹੁੰਦੀ ਹੈ? ਪੋਜੀਸ਼ਨ ਤਾਂ ਆਹੀ ਹੁੰਦੀ ਹੈ ਕਿ ਤੁਹਾਨੂੰ ਸੋਲਿਡ ਸਪੋਰਟ ਦਿੱਤੀ ਲੋਕਾਂ ਨੇ ਕਿ ਸਾਨੂੰ ਰਿਪਰੈਜ਼ੈਂਟ ਕਰੋ, ਤਾਂ ਉਹਨਾਂ ਨੂੰ ਰਿਪਰੈਜ਼ੈਂਟ ਕਰੋ ਪ੍ਰੋਪਰਲੀ।
ਹੂੰ ਫਿਰ ਪੋਲਿਟਿਕਸ ਦਾ ਇੱਕ ਸਿਧਾਂਤ ਹੈ ਇਹ ਵੀ ਵੀ ਰੀ-ਇਲੈਕਟ ਕਿਵੇਂ ਹੋਣਾ, ਇਹਦੇ ਤੇ ਕੰਮ ਕਰੋ। ਉਹ ਪੰਜ ਸਾਲ ਪਹਿਲਾਂ ਵਾਲੇ ਵੀ ਇਹੀ ਕਰਦੇ ਰਹੇ, ਮੈਨੂੰ ਲੱਗਦਾ ਇਹ ਵੀ ਇਹੀ ਹੈ।
ਪ੍ਰੋਬਲਮ ਇਹ ਹੈ ਕਿ ਜਿੰਨੇ ਸਾਲਾਂ ਵਾਲੇ ਪਹਿਲਾਂ ਆਏ ਨੇ ਉਹਨਾਂ ਨੇ ਇਹੀ ਸੋਚ ਕੇ ਕੀਤਾ, ਕੋਈ ਹੋਇਆ ਰੀ-ਇਲੈਕਟ?
ਹੂੰ
ਨਹੀਂ ਹੁੰਦੇਗੇ। ਤੁਸੀਂ ਕੰਮ ਕਰੋ, ਆਪੇ ਰੀ-ਇਲੈਕਟ ਹੋ ਜੂਗੇ। ਪ੍ਰੋਬਲਮ ਆ ਹੈ ਜਦੋਂ ਤੁਸੀਂ ਚੋਣਾਂ ਵਾਲੇ ਮਸਲੇ ਨੂੰ ਸਾਹਮਣੇ ਰੱਖ ਲੈਂਦੇ ਹੋ ਤੇ ਫੇਰ ਸੋਚਦੇ ਹੋ ਕਿ ਮੈਂ ਆਹ ਕੰਮ ਕਰਾਂ, ਇਹਦਾ ਮੈਨੂੰ ਫਾਇਦਾ ਹੋਊਗਾ, ਕਦੇ ਫਾਇਦਾ ਨਹੀਂ ਹੋਇਆਗਾ। ਜਿਹੜੇ ਬੰਦੇ ਕੰਮ ਕਰਦੇ ਨੇ ਉਹ ਪੱਚੀ ਪੱਚੀ ਆਰੇ ਸਾਲ ਹੋ ਗਏ ਬਣਿਆ ਨੂੰ ਉਹਨਾਂ ਨੂੰ, ਅੱਜ ਵੀ ਹੈਗੇ ਨੇ, ਸਾਡੇ ਦੇਸ਼ 'ਚ ਹੀ ਹੈਗੇ ਨੇ, ਉਹ ਕੰਮ ਕਰ ਰਹੇ ਨੇ।
ਹੂੰ
ਉਹਨਾਂ ਤੋਂ ਜਾ ਕੇ ਵੇਖ ਲਓ, ਸਿੱਖ ਲਓ ਕਿ ਉਹਨਾਂ ਨੇ ਕੀ ਕੀਤਾ ਪੰਜਾਬ ਦੇ।
ਪਰ ਮੌਜੂਦਾ ਪੋਲੀਟੀਕਲ ਸਟਰਕਚਰ 'ਚ ਪੰਜਾਬ ਦੇ ਇਹਨਾਂ ਮੁੱਦਿਆਂ ਦਾ ਹੱਲ ਪਿਆ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਚਾਹੇ ਉਹ ਬੀਐਸਐਫ ਦਾ ਮੁੱਦਾ ਹੋਵੇ, ਚੰਡੀਗੜ੍ਹ ਦਾ ਮੁੱਦਾ ਹੋਵੇ, ਕਰ ਸਕਦੇ?
ਦੇਖੋ, ਤੁਹਾਨੂੰ ਕੋਸ਼ਿਸ਼ ਤਾਂ ਕਰਨੀ ਪਊਗੀ। ਤੁਸੀਂ ਪੰਜਾਬ ਨੂੰ ਅੱਜ ਦੇਖੋ, ਮੇਰੇ ਖੁਆਹਿਸ਼ ਹੈ ਕਿ ਯਾਰ, ਖੁਆਹਿਸ਼ ਨਹੀਂ, ਇਹ ਮੇਰਾ ਹੱਕ ਹੈ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਪੰਜਾਬ ਦੇ ਲਈ ਬਣੀ ਹੋਈ ਰਾਜਧਾਨੀ ਪੰਜਾਬ ਨੂੰ ਮਿਲੇ। ਉਹਦਾ ਜਿਹੜਾ ਰਿਪਰੈਜ਼ੈਂਟੇਟਿਵ ਹੈ ਲੋਕਾਂ ਨੂੰ, ਉਹ ਬੰਦਾ ਗਾਂਹ ਜਾ ਕੇ ਗੱਲ ਤਾਂ ਕਰੇ ਯਾਰ। ਜੇ ਉਹ ਗੱਲ ਹੀ ਨਹੀਂ ਕਰੂਗਾ ਤਾਂ ਧੋਖਾ ਹੋ ਜਾਂਦਾ ਹੈ ਨਾ।
ਹੂੰ
ਤੁਹਾਨੂੰ ਪਹਿਲੀਆਂ ਪਾਰਟੀਆਂ ਨੂੰ ਨਕਾਰਿਆ ਕਿਉਂ ਗਿਆ ਮੱਕੜ ਸਾਹਿਬ?
ਹੂੰ
ਇਸੇ ਕਰਕੇ ਨਕਾਰਿਆ ਗਿਆ ਨਾ ਕਿ ਲੋਕਾਂ ਦੀ ਰਿਪਰੈਜ਼ੈਂਟੇਸ਼ਨ ਕਰ ਹੀ ਨਹੀਂ ਰਹੇ ਸੀਗੇ।
ਫਿਰ ਅੱਜ ਤੁਹਾਨੂੰ ਲੱਗਦਾ ਕਿ ਜਿਹੜੀ ਸਪੇਸ ਸਤਾਰਾਂ ਚ ਤੇ ਬਾਈ ਚ ਪਈ ਸੀ, ਜਿਹੜੀ ਲੋਕ ਇਹ ਚਾਹੁੰਦੇ ਸੀ ਕਿ ਕੁਝ ਨਵਾਂ ਹੋਵੇ, ਉਹ ਸਪੇਸ ਅੱਜ ਵੀ ਬਰਕਰਾਰ ਹੈ, ਬਣ ਗਈ?
ਉਹ ਬਣ ਗਈ ਹੈ। ਇੱਕ ਵਾਰੀ ਤਾਂ ਬਦਲਾਵ ਦੇ ਨਾਂ ਤੇ ਲੋਕਾਂ ਨੇ ਉਹ ਸਾਰੀ ਸਪੇਸ ਇਹਨਾਂ ਨੂੰ ਦੇਤੀ ਸੀਗੀ, ਪਰ ਜਦੋਂ ਉਹ ਗੱਲਾਂ ਨਹੀਂ ਹੋਈਆਂ ਤਾਂ ਅੱਜ ਲੋਕ ਵਾਪਸ ਵੀ ਨਹੀਂ ਮੁੜਨਾ ਚਾਹੁੰਦੇ ਉਹਨਾਂ ਰਵਾਇਤੀ ਪਾਰਟੀਆਂ ਵੱਲ, ਤੇ ਇਹਨਾਂ ਦੇ ਨਾਲ ਵੀ ਖੁਸ਼ ਨਹੀਂ, ਤਾਂ ਫਿਰ ਉਹ ਜਗ੍ਹਾ ਬਣ ਗਈ ਨਾ, ਉਹ ਵੈਕਿਊਮ ਤਾਂ ਕ੍ਰੀਏਟ ਹੋ ਗਿਆ।
ਹੂੰ
ਇਸ ਲਈ ਮੈਂ ਕਹਿੰਦਾ ਕਿ ਜਦੋਂ ਤੁਸੀਂ ਇਹ ਵੈਕਿਊਮ ਕ੍ਰੀਏਟ ਕਿਉਂ ਹੁੰਦਾ?
ਹੂੰ
ਜਦੋਂ ਤੁਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਨਹੀਂ ਉਤਰਦੇ। ਔਰ ਉਮੀਦਾਂ ਕੋਈ ਲੁਕੀਆਂ ਛਿਪੀਆਂ ਨਹੀਂ ਗੀਆਂ, ਮੈਨੂੰ, ਤੁਹਾਨੂੰ, ਇਹਨਾਂ ਨੂੰ, ਸਾਰਿਆਂ ਨੂੰ ਪਤਾ ਨੇ ਉਹ ਉਮੀਦਾਂ ਕੀ ਨੇ।
ਪਰ ਇਹਨਾਂ ਗੱਲਾਂ ਨਾਲ ਫਰਕ ਨਹੀਂ ਪਊਗਾ ਕਿ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਲੋਕਾਂ ਦਾ, ਸਿੱਖਿਆ ਕ੍ਰਾਂਤੀ ਉਹ ਕਹਿੰਦੇ ਅਸੀਂ ਕਰ ਰਹੇ ਹਾਂ, ਇਹ ਚੀਜ਼ਾਂ ਲੋਕਾਂ ਤੱਕ ਪਹੁੰਚ ਤਾਂ ਰਹੀਆਂ ਨਾ, ਫਰਕ ਪੈਂਦਾ?
ਪਹਿਲਿਆਂ ਨੇ ਬੱਸਾਂ ਮੁਫਤ ਕਰਤੀਆਂ ਸੀ, ਉਦੋਂ ਪਹਿਲਿਆਂ ਨੇ ਦਾਲ ਰੋਟੀ ਕੀ ਆ ਚੌਲ ਸਾਰਾ ਕੁਝ ਰਾਸ਼ਨ ਪਾਣੀ ਦਾ ਕੀਤਾ ਹੋਇਆ ਸੀ।
ਹੂੰ
ਤੁਸੀਂ ਇਹ ਛੋਟੀਆਂ-ਛੋਟੀਆਂ ਰਿਸ਼ਵਤਾਂ ਦੇਣੀਆਂ ਬੰਦ ਕਰੋ। ਮੈਂ ਨਾ ਤੁਸੀਂ ਜਿਹੜੀ ਆ ਤਿੰਨ ਸੌ ਵਾਲਾ ਕੀਤਾ ਯੂਨਿਟ ਵਾਲਾ, ਤੁਸੀਂ ਟੋਟੈਲਿਟੀ ਦੇ ਵਿੱਚ ਉਹਦਾ ਯੂਨਿਟ ਵਾਈਜ਼ ਘੱਟ ਕਰ ਦਿਓ ਨਾ, ਕਰੋ।
ਹੂੰ ਹੂੰ
ਔਰ ਫਿਰ ਤੁਸੀਂ ਇਹ ਦੱਸੋ ਕਿ ਇਹ ਪੈਸਾ ਪਊਗਾ ਕਿੱਥੇ? ਜੇ ਤੁਸੀਂ ਮੱਕੜ ਸਾਹਿਬ ਇਹ ਕਰ ਰਹੇ ਹੋ ਕਿ ਇਹਦਾ ਜਿੰਨਾ ਪੈਸਾ ਹੈ ਉਹ ਕਰਜ਼ਾ ਚੱਕੂਗੇ, ਔਰ ਉਹ ਚੱਕਿਆ ਜਾ ਰਿਹਾ ਔਰ ਉਹਦਾ ਮਤਲਬ ਪਿਛਲਿਆਂ ਨਾਲੋਂ ਵੀ ਰੇਸ਼ੋ ਜ਼ਿਆਦਾ ਹੈ, ਤੇ ਇਹਦਾ ਕੀ ਫਾਇਦਾ ਹੋਇਆ?
ਬਿਲਕੁਲ ਚੱਕਿਆ ਜਾ ਰਿਹਾ, ਹੂੰ
ਇਧਰੋਂ ਤੁਸੀਂ ਦੇ ਰਹੇ ਹੋ, ਇਧਰੋਂ ਲੈ ਰਹੇ ਹੋ, ਉਹ ਪੈਸਾ ਕੌਣ ਉਤਾਰੂਗਾ? ਕਰਜ਼ਾ ਕਿਹਦੇ ਸਿਰ ਹੈ? ਪੰਜਾਬ ਸਿਰ।
ਹੂੰ
ਪੰਜਾਬ ਮੀਨ ਪੰਜਾਬ ਦੇ ਲੋਕਾਂ ਸਿਰ। ਤੇ ਕੀ ਫਾਇਦਾ ਹੋਇਆ ਇਸ ਗੱਲ ਦਾ? ਇਹ ਰੈਵਨਿਊ ਕਿੱਥੋਂ ਆਊਗਾ? ਕਿਤੇ ਰੈਵਨਿਊ ਬਾਰੇ ਗੱਲ ਕੀਤੀ ਹੈ ਕਿ ਇੰਨਾ ਜਿਹੜਾ ਘਾਟਾ ਪਿਆ ਹੋਇਆ, ਇੰਨਾ ਜਿਹੜਾ ਅਸੀਂ ਵਿਆਜ ਦਿੰਨੇ ਆ, ਇੰਨਾ ਜਿਹੜਾ ਕਰਜ਼ਾ, ਇਹਨੂੰ ਉਤਾਰਾਂਗੇ ਕਿਵੇਂ? ਕਦੇ ਇਹਦੀ ਗੱਲ ਕੀਤੀ ਹੈ? ਜਦਕਿ ਬੰਨ ਤੋਂ ਪਹਿਲਾਂ ਤੁਸੀਂ ਇਹਦੀ ਗੱਲ ਕਰਦੇ ਸੀ।
ਤੁਹਾਡੀ ਅਸੈਸਮੈਂਟ ਕੀ ਹੈ? ਤੁਹਾਡੀ ਅਸੈਸਮੈਂਟ ਕੀ ਹੈ? ਆਹ ਚੋਣਾਂ ਨੂੰ ਲੈ ਕੇ ਕੀ ਅਸੈਸਮੈਂਟ ਹੈ? ਇਹ ਸਾਰੇ ਮੁੱਦੇ ਜਿਹੜੇ ਕਹਿ ਰਹੇ ਹੋ ਤੁਸੀਂ, ਇਹਦਾ ਫਰਕ ਪਊਗਾ? ਮੌਜੂਦਾ ਸਰਕਾਰ ਨੂੰ ਇਹਦਾ ਨੁਕਸਾਨ ਹੋਊਗਾ?
ਤੁਸੀਂ ਵੇਖਿਓ ਜੇ ਜੋ ਮੇਰਾ ਅੰਦਾਜ਼ਾ ਹੈ, ਅਸੈਸਮੈਂਟ ਤੁਸੀਂ ਪੁੱਛੀ ਹੈ ਕਿ ਐਤਕੀ ਪੋਲਿੰਗ ਦੇਖਿਓ ਜੇ ਕਿੰਨੀ ਪਰਸੈਂਟੇਜ ਘੱਟ ਹੋਊਗੀ।
ਹੂੰ ਘੱਟ ਹੋਊਗੀ। ਉਹਦਾ ਕਾਰਨ ਵੋਟ ਪਾਣ ਹੀ ਨਹੀਂ ਜਾਣਗੇ ਲੋਕ।
ਡੈਫੀਨਿਟਲੀ ਲੋਕ ਨਿਰਾਸ਼ ਨੇ, ਬਹੁਤ ਘੱਟ ਜਾਣਗੇ ਲੋਕ, ਵਾਪਸ ਵੀ ਨਹੀਂ ਜਾਣਾ ਚਾਹੁੰਦੇ ਤੇ ਨਵਿਆਂ ਤੋਂ ਵੀ ਨਿਰਾਸ਼ ਨੇ। ਲੋਕਾਂ ਦੀ ਪਰਸੈਂਟੇਜ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ, ਅਜੇ ਢਾਈ ਮਹੀਨੇ ਪਏ ਨੇ ਇਲੈਕਸ਼ਨਾਂ 'ਚ, ਵੇਖਿਓ ਜੇ ਕਿੰਨੀ ਘੱਟ ਹੋਊਗੀ।
ਤੁਸੀਂ ਇਹ ਕਹਿ ਰਹੇ ਹੋ ਆਪਸ਼ਨ ਹੀ ਨਹੀਂ ਹੈ ਲੋਕਾਂ ਕੋਲੇ, ਮਤਲਬ ਇਹਨਾਂ ਨੂੰ ਵੀ ਨਹੀਂ ਪਾਉਣਾ ਚਾਹੁੰਦੇ ਤੇ ਜਿਹੜੇ ਦੂਜੇ ਆ ਉਹਨਾਂ ਵੱਲ ਵੀ ਨਹੀਂ ਜਾਣਾ ਚਾਹੁੰਦੇ।
ਫਿਲਹਾਲ ਨਹੀਂ ਹੈ, ਉਹਨਾਂ ਵੱਲੋਂ ਤਾਂ ਮੁੜ ਚੁੱਕੇ ਆ ਪਹਿਲਾਂ ਹੀ। ਇਸ ਇਹ ਤੁਹਾਡੇ ਸਾਹਮਣੇ ਹੋਊਗਾ, ਇਹ ਵੈਕਿਊਮ ਕ੍ਰੀਏਟ ਹੋ ਚੁੱਕਿਆ ਨੇ।
ਨਵੀਂ ਧਿਰ ਦੀ ਸਪੇਸ ਹੈਗੀ, ਕੋਈ ਇੱਕ ਹੋਰ ਨਵੀਂ ਧਿਰ ਪੈਦਾ ਹੋ ਜੇ?
ਇੱਕ ਨਹੀਂ, ਦੋ ਨਵੀਆਂ ਧਿਰਾਂ, ਤਿੰਨ ਨਵੀਆਂ ਧਿਰਾਂ ਆ ਸਕਦੀਆਂ ਨੇ। ਸਪੇਸ ਹੀ ਇੰਨੀ ਹੈ। ਜਦੋਂ ਲੋਕਾਂ ਦੇ ਮਨ ਮੁਤਾਬਕ ਕੰਮ ਨਾ ਹੋ ਰਿਹਾ ਹੋਵੇ ਤਾਂ ਸਮਝੋ ਸਪੇਸ ਹੀ ਸਪੇਸ ਹੈ। ਜਿੰਨੀ ਮਰਜ਼ੀ ਸਪੇਸ ਨੂੰ ਆ ਕੇ ਤੁਸੀਂ ਕਵਰ ਕਰ ਲਓ, ਉਹਦੇ ਵਿੱਚ ਖੜੇ ਹੋ ਜਾਓ। ਅੱਜ ਵੈਕਿਊਮ ਕ੍ਰੀਏਟ ਹੋਇਆ ਪਿਆ ਕਿ ਪੰਜਾਬ ਦੀ ਗੱਲ ਕੌਣ ਕਰੂਗਾ ਯਾਰ, ਪੰਜਾਬੀਅਤ ਦੀ ਗੱਲ ਕੌਣ ਕਰੂਗਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕੌਣ ਕਰੂਗਾ? ਜਾਂ ਸਿਰਫ ਗੱਲਾਂ ਕਰੂੰਗੇ? ਫਰਕ ਦੋ ਹੈ, ਇੱਕ ਪਾਸੇ ਗੱਲਾਂ ਹੁੰਦੀਆਂ ਔਰ ਕੰਮ ਤੇ ਕੋਈ ਨਹੀਂ ਕਰ ਰਿਹਾ।
ਹੂੰ
ਪਹਿਲਾਂ ਬਹੁਤ ਗੱਲਾਂ ਕਰਨਗੇ, ਜਿਵੇਂ ਹੀ ਸਰਕਾਰ 'ਚ ਕਰਨ ਦਾ ਮੌਕਾ ਆਉਂਦਾ ਉਦੋਂ ਅੱਖਾਂ ਬੰਦ। ਪੁੱਛੋ ਤਾਂ ਸਹੀ ਇਹਨਾਂ ਤੋਂ ਯਾਰ, ਆਹ ਗੱਲਾਂ ਜਿਹੜੀਆਂ ਤੁਸੀਂ ਕਹਿੰਦੇ ਰਹੋ, ਮੈਂ ਨਾ ਮੇਰੀ ਗੱਲ ਤੇ ਤੁਹਾਡੀ ਗੱਲ ਤੇ ਨਾ ਜਾਓ, ਜੋ ਇਹਨਾਂ ਨੇ ਕਿਹਾ ਸੀ ਪਹਿਲਾਂ ਸਿਰਫ ਉਸੇ ਨੂੰ ਕਰ ਦੇਣ, ਬਹੁਤ ਹੈ।
ਹੂੰ ਵਿਧਾਨ ਸਭਾ 'ਚ ਜੋ ਹੋਇਆ, ਤੁਹਾਡਾ ਕੀ ਓਪੀਨੀਅਨ ਹੈ? ਜੋ ਜਿਵੇਂ ਸੀਐਮ ਸਾਹਿਬ ਨੇ ਜਿਸ ਤਰੀਕੇ ਗੱਲਬਾਤ ਕੀਤੀ, ਕੋਈ ਤਾਲੇ ਲੈ ਗਿਆ, ਕੋਈ ਸੰਗਲ ਲੈ ਆਇਆ, ਬਾਅਦ ਸੰਗਲ ਵਾਲੇ ਤਾਲਿਆਂ ਵਾਲਿਆਂ ਨਾਲ ਰਲ ਗਏ, ਇਸ ਤਰ੍ਹਾਂ ਦਾ ਮਾਹੌਲ ਮੇਰੇ ਖਿਆਲ ਮੈਨੂੰ ਤਾਂ ਪੰਦਰਾਂ ਸਾਲ ਹੋ ਗਏ ਕਵਰ ਕਰਦੇ, ਮੈਂ ਕਦੇ ਨਹੀਂ ਸੀ ਦੇਖਿਆ।
ਪਤਾ ਕੀ ਹੈ, ਜਦੋਂ ਤੁਸੀਂ ਸਟੇਟ ਦੇ ਮੁਖੀਆ ਹੋਵੋ, ਤੁਹਾਡੇ ਮੁਖ ਚੋਂ ਨਿਕਲੀ ਹਰ ਗੱਲ ਲੋਕ ਧਿਆਨ ਨਾਲ ਸੁਣਦੇ ਨੇ, ਤਾਂ ਹਮੇਸ਼ਾ ਥੋੜਾ ਬੋਲੋ ਔਰ ਧਿਆਨ ਨਾਲ ਬੋਲੋ, ਬਾਹਲਾ ਕੁਝ ਕਹਿਣ ਦੀ ਲੋੜ ਨਹੀਂ। ਤੁਸੀਂ ਇਹ ਕਹਿਣਾ ਚਾਹੁੰਦੇ ਆ ਨਾ ਕਿ ਵਾਕਆਊਟ ਕਰਕੇ ਚਲੇ ਜਾਂਦੇ ਨੇ, ਕਿਸੇ ਬਹਿਸ ਦਾ ਹਿੱਸਾ ਨਹੀਂ ਬਣਦੇ, ਕਹਿ ਲੋ ਯਾਰ, ਉਹਦੇ ਲਈ ਇਹ ਸਾਰਾ ਕੁਝ ਕਰਨ ਦੀ ਕੀ ਲੋੜ ਹੈ, ਉਹਦੇ ਨਾਲ ਕੀ ਹੋਊ?
ਹੂੰ ਅੱਖਾਂ 'ਚ ਦੇਖੋ ਬਾਜਵਾ ਸਾਹਿਬ ਮੇਰੇ।
ਇਹ ਇੱਕ ਅਜੀਬ ਤਰ੍ਹਾਂ ਦਾ ਸਾਡੇ ਥੀਏਟਰ ਚ ਆਂਦੇ ਹੁੰਦੇ ਗੈਲਰੀ ਪਲੇ ਹੁੰਦਾ ਹੈ, ਗੈਲਰੀ ਪਲੇ ਤੋਂ ਬਚਣਾ ਚਾਹੀਦਾ ਹੈ। ਗੈਲਰੀ ਪਲੇ ਮੀਨ ਅਸੀਂ ਇਹ ਸੋਚ ਰਹੇ ਹਾਂ ਕਿ ਲਾਈਵ ਚੱਲ ਰਿਹਾ ਹੈ, ਲੋਕਾਂ ਨੂੰ ਇਹ ਗੱਲਾਂ ਪਸੰਦ ਆਉਣਗੀਆਂ, ਇਹੋ ਜਿਹੀਆਂ ਗੱਲਾਂ ਤੋਂ ਬਚਣਾ ਚਾਹੀਦਾ ਸਾਨੂੰ।
ਪਰਸਨਲੀ ਤੁਹਾਡਾ ਓਪੀਨੀਅਨ ਸਿਆਸਤ 'ਚ, ਤੁਸੀਂ ਜਿਵੇਂ ਕਿਹਾ ਮੈਂ ਪੋਲੀਟੀਕਲ ਗੱਲਾਂ ਕਰਦਾ, ਮੇਰੇ ਫਾਦਰ ਨਹੀਂ ਕਰਦੇ, ਮਤਲਬ ਕਿ ਤੁਹਾਡੀ ਐਂਟਰੀ ਕਿਸੇ ਵੇਲੇ ਵੀ ਹੋਊਗੀ?
ਨਹੀਂ, ਪੋਲੀਟੀਕਲ ਗੱਲਾਂ ਤੋਂ ਮੈਂ ਕਿਉਂ ਕਿਹਾ ਪੋਲੀਟੀਕਲ ਗੱਲਾਂ, ਕਿ ਜਦੋਂ ਤੁਸੀਂ ਰਾਜਨੀਤੀ ਨੂੰ ਪ੍ਰਭਾਵਿਤ ਕਰਨ ਵਾਲੀਆਂ ਗੱਲਾਂ ਕਰ ਰਹੇ ਹੋਵੋ, ਜਦੋਂ ਤੁਸੀਂ ਮੁੱਦਿਆਂ ਤੇ ਗੱਲਾਂ ਕਰ ਰਹੇ ਹੋਵੋ, ਤਾਂ ਉਹ ਰਾਜਨੀਤਿਕ ਗੱਲਾਂ ਹੀ ਹੁੰਦੀਆਂ ਨੇ।
ਹੂੰ ਤੁਸੀਂ ਚੋਣ ਨਹੀਂ ਲੜਨਾ ਚਾਹੁੰਦੇ?
ਮੈਂ ਹਜੇ ਦੇਖੋ, ਮੈਂ ਚੋਣ ਲੜਨ ਦਾ ਮੈਨੂੰ ਕੋਈ ਮਸਲਾ ਨਹੀਂਗਾ, ਪਰ ਮੈਂ ਉਦੋਂ ਹੀ ਚੋਣ ਲੜੂੰਗਾ ਜਦੋਂ ਮੈਂ ਹੰਡਰਡ ਪਰਸੈਂਟ ਇੱਧਰਲੇ ਪਾਸੇ ਕਨਸੈਂਟਰੇਟ ਕਰ ਪਾਊਂਗਾ।
ਹੁਣ ਕਿੱਥੇ ਕੰਸੰਟਰੇਸ਼ਨ?
ਹਜੇ ਮੈਂ ਆਪਦੀ ਲਾਈਨ, ਮੈਂ ਫਿਲਮਾਂ ਬਣਾ ਰਿਹਾ, ਮੇਰਾ ਉੱਧਰ ਵੀ ਧਿਆਨ ਹੈ, ਤਾਂ ਮੈਂ ਇਹ ਨਹੀਂ ਚਾਹੁੰਦਾ ਕਿ ਮੈਂ ਅਧੂਰਾ ਕੁਛ ਕਰਾਂ।
ਹੂੰ
ਜਦੋਂ ਮੈਂ ਕਰਾਂ ਤਾਂ ਫੁੱਲ ਕਰਾਂ, ਔਰ ਉਹ ਕਰਾਂ ਜੋ ਬਾਕੀ ਨਹੀਂ ਕਰ ਪਾ ਰਹੇ, ਜੋ ਮੈਨੂੰ ਲੱਗਦਾ ਉਹਨਾਂ ਨੂੰ ਕਰਨਾ ਚਾਹੀਦਾ।
ਪਰ ਉਹ ਤਾਂ ਕਰਮਜੀਤ ਅਨਮੋਲ ਵੀ ਕਰ ਰਹੇ ਸੀ, ਫਿਲਮਾਂ ਵੀ ਬਣਾ ਰਹੇ ਸੀ, ਹੁਣ ਉਹ ਇਲੈਕਸ਼ਨ ਵੀ ਲੜ ਰਹੇ ਆ।
ਉਹ ਕਰ ਸਕਦੇ ਨੇ, ਮੈਂ ਨਹੀਂ ਕਰ ਸਕਦਾ। ਮੈਂ ਤਾਂ ਉਦੋਂ ਹੀ ਕਰੂੰਗਾ ਜਦੋਂ ਮੈਂ ਇੱਧਰਲੇ ਪਾਸਿਓਂ ਲਪੇਟ ਦੂੰਗਾ ਸਾਰਾ ਕੰਮ ਔਰ ਫੁੱਲ ਹੰਡਰਡ ਪਰਸੈਂਟ ਇਹਨੂੰ ਕਨਸੈਂਟਰੇਟ ਕਰ ਪਾਊਂਗਾ, ਕਿਉਂਕਿ ਇਹ ਇਹ ਤਵੱਕੋ ਹੁੰਦੀ ਹੈ ਲੋਕਾਂ ਦੀ ਤੁਹਾਡੇ ਕੋਲੋਂ।
ਹੂੰ
ਤੁਸੀਂ ਜਿਨ੍ਹਾਂ ਨੂੰ ਰਿਪਰੈਜ਼ੈਂਟ ਕਰ ਰਹੇ ਹੁੰਦੇ ਹੋ, ਉਹਨਾਂ ਦੀ ਤਵੱਕੋ ਹੁੰਦੀ ਕਿ ਤੁਸੀਂ ਉਹਨਾਂ ਦੇ ਦੁੱਖ ਸੁੱਖ 'ਚ ਖੜੇ ਹੋਵੋ। ਕੋਸ਼ਿਸ਼ ਮੇਰੀ ਇਹੀ ਹੈ, ਇਸੇ ਲਈ ਮੈਂ ਇੱਧਰ ਸੋਚ ਹੀ ਨਹੀਂ ਰਿਹਾ ਗਾ ਇਲੈਕਸ਼ਨ ਵਾਲੇ ਪਾਸੇ। ਹਾਂ, ਜਿੰਨਾ ਕੁ ਮੈਂ ਕਰ ਸਕਦਾ ਪੰਜਾਬ ਦੇ ਮੁੱਦਿਆਂ ਪ੍ਰਤੀ ਬੋਲ ਕੇ, ਜਿੰਨਾ ਕੁ ਲੋਕਾਂ ਨੂੰ ਜਾਗਰਤ ਕਰਕੇ, ਜਿੰਨਾ ਕੁ ਕੋਈ ਆਪਦੇ ਵੱਲੋਂ ਇਹਨਾਂ ਤੇ ਪ੍ਰੈਸ਼ਰ ਕ੍ਰੀਏਟ ਕਰਕੇ, ਉਹ ਕਰ ਰਹੇ ਹੈ।
ਪਿਛਲੀਆਂ ਚੋਣਾਂ 'ਚ ਇੱਥੇ ਹੀ ਪ੍ਰੈਸ ਕਾਨਫਰੰਸ ਹੋਈ ਸੀ ਜੂਝਦਾ ਪੰਜਾਬ ਦੀ, ਉਹ ਜੂਝਦਾ ਪੰਜਾਬ ਕਿੱਥੇ ਹੈ?
ਜੀ। ਦੇਖੋ, ਮੈਂ ਵੀ ਇਸ ਕੰਮ 'ਚ ਲੱਗਿਆ ਹੋਇਆ ਜਿੰਨਾ ਕਰ ਸਕਦਾ ਹਾਂ, ਹਮੀਰ ਸਿੰਘ ਵੀ ਲੱਗੇ ਹੋਏ ਨੇ, ਦੀਪਕ ਚਨਾਰਥਲ ਵੀ ਲੱਗੇ ਹੋਏ ਨੇ, ਪਰ ਜੇ ਅਸੀਂ ਕਹੀਏ ਹਰ ਕਲਾਕਾਰ ਜੋ ਉਦੋਂ ਬੈਠਾ ਹੋਇਆ ਸੀ ਉਹ ਕਿਉਂ ਨਹੀਂ ਲੱਗਿਆ ਹੋਇਆ, ਹਰ ਪ੍ਰਾਈਵੇਟ ਇੰਡੀਵਿਜੂਅਲ ਦੀ ਤਾਂ ਤੁਸੀਂ ਗਰੰਟੀ ਨਹੀਂ ਲੈ ਸਕਦੇ।
ਹੂੰ
ਉਹ ਜਿੰਨਾ ਕੁ ਕਰ ਰਹੇ ਨੇ ਓਨਾ ਹੀ ਮੈਂ ਨਾ ਮੁਬਾਰਕ ਹੈ। ਸਾਡੇ ਪਤਾ ਕੀ ਪ੍ਰੋਬਲਮ ਹੈ, ਅਸੀਂ ਹਰ ਇੱਕ ਬੰਦੇ ਤੋਂ ਹੰਡਰਡ ਪਰਸੈਂਟ ਭਾਲਦੇ ਹਾਂ।
ਹੂੰ ਵੱਡੇ ਬੰਦੇ ਬੈਠੇ ਨਾ, ਬੱਬੂ ਮਾਨ ਬੈਠੇ ਤੁਹਾਡੇ ਨਾਲ ਆ ਕੇ, ਐਕਸਪੈਕਟੇਸ਼ਨ ਹੋ ਗਈਆਂ ਲੋਕਾਂ ਦੀਆਂ।
ਮੈਂ ਨਾ ਉਹ ਤਾਂ ਹੈ ਹੀ ਹੈ, ਬਟ ਅਸੀਂ ਉਦੋਂ ਵੀ ਕਹਿਤਾ ਸੀ ਕਿ ਅਸੀਂ ਕਿਸੇ ਇਲੈਕਸ਼ਨ ਪੋਲਿਟਿਕਸ ਦੇ ਵਿੱਚ ਜਾਂ ਐਕਟਿਵ ਪੋਲਿਟਿਕਸ 'ਚ ਨਹੀਂ ਜਾ ਰਹੇਗੇ, ਔਰ ਗਏ ਵੀ ਨਹੀਂ। ਇਹ ਵੀ ਵੱਡੀ ਗੱਲ ਹੈ।
ਅਸਰ ਪਾਉਣ ਤਾਂ ਆਏ ਸੀ ਨਾ ਤੁਸੀਂ, ਪ੍ਰੈਸ਼ਰ ਗਰੁੱਪ ਦੇ ਤੌਰ ਤੇ ਅਸਰ ਤਾਂ ਪਾਉਣ ਆਏ ਸੀ ਨਾ,
ਹਾਂਜੀ ਹਾਂ, ਉਹ ਅਸੀਂ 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 ਸਭ ਤੋਂ ਵੱਡੀ ਕੋਸ਼ਿਸ਼ ਪਤਾ ਕੀ ਸੀ ਸਾਡੀ ਉਦੋਂ ਕਿ ਪੰਜਾਬ ਦੇ ਇਲੈਕਸ਼ਨ ਮੁੱਦਿਆਂ ਤੇ ਹੋਣ।
ਫਿਰ ਹੁਣ ਕਿਉਂ ਨਹੀਂ, ਹੁਣ ਕਿਉਂ ਨਹੀਂ ਸਵਾਲ ਕੀਤਾ ਕਿ ਆ ਸਕਦੇ ਹੋ ਦੁਬਾਰਾ?
ਨਹੀਂ ਨਹੀਂ, ਕਿਉਂ ਨਹੀਂ, ਅਸੀਂ ਆਪਦੇ ਸਵਾਲ ਕੰਟੀਨਿਊ ਰੱਖੇ ਆ। ਮੈਂ ਤੁਹਾਨੂੰ ਉਹੀ ਤਾਂ ਦੱਸਿਆ ਵੀ ਕੰਟੀਨਿਊ ਰੱਖੇ ਨੇ ਉਹ ਸਵਾਲ, ਔਰ ਅੱਗੇ ਵੀ ਜਦੋਂ ਇਲੈਕਸ਼ਨ ਆਉਣਗੇ ਜਾਂ ਉਦੋਂ ਪਹਿਲਾਂ ਵੀ ਜਦੋਂ ਕੋਈ ਮੁੱਦਾ ਆਊਗਾ ਉਹਦੇ 'ਚ ਅਸੀਂ ਬੋਲਦੇ ਰਵਾਂਗੇ। ਉਹ ਪ੍ਰੈਸ਼ਰ ਪਾਈ ਜਾ ਰਹੇ ਹਾਂ ਉਹ ਆਪਦੇ ਵੱਲੋਂ ਜਿੰਨੀ ਕੁ ਕੋਸ਼ਿਸ਼, ਪਰ ਅਸੀਂ ਬਦਲ ਦਈਏ ਸਾਰਾ ਕੁਝ, ਅਸੀਂ ਇਸੇ ਕੰਮ ਤੇ ਹੀ ਲੱਗ ਜਾਈਏ ਸਾਰੇ ਦੇ ਸਾਰੇ, ਇਹ ਪੋਸੀਬਲ ਨਹੀਂ ਹੈ।
ਹੂੰ
ਉਦੋਂ ਵੀ ਕਿਹਾ ਸੀ ਕਿ ਭਾਈ ਅਸੀਂ ਆਪਦੇ ਕੰਮ ਕਰਨੇ ਆ, ਰੋਜ਼ੀ ਰੋਟੀ ਵੀ ਕਮਾਉਣੀ ਹੈ, ਘਰ ਵੀ ਚਲਾਉਣੇ ਆ, ਕੋਈ ਅਸੀਂ ਤਾਂ ਇਹਨਾਂ ਨੂੰ ਕਰਪਸ਼ਨ ਨਹੀਂ ਕਰ ਸਕਦੇ, ਫਿਰ ਤਾਂ ਲੱਗ ਜਾਈਏ ਫੁੱਲ ਟਾਈਮ ਤੇ ਕਿ ਸਾਡਾ ਇਧਰੋਂ ਪੈਸਾ ਆ ਰਿਹਾ, ਹੁਣ ਅਸੀਂ ਆਪਦਾ ਘਰ ਕਿਵੇਂ ਚਲਾਵਾਂਗੇ, ਕੰਮ ਕਿਵੇਂ ਚੱਲੂਗਾ?
ਹੂੰ ਹੂੰ ਤੁਹਾਡਾ ਸਿਸਟਮ ਕਿੱਥੋਂ ਚੱਲਦਾ ਹੈ? ਮਤਲਬ ਤੁਸੀਂ ਫਿਲਮਾਂ ਬਣਾ ਰਹੇ ਹੋ ਜਾਂ ਆਰਥਿਕ ਤੌਰ ਦੇ ਉੱਤੇ ਜ਼ਮੀਨ ਮੇਰੇ ਖਿਆਲ ਹੈ ਤੁਹਾਡੇ ਕੋਲੇ,
ਜ਼ਮੀਨ ਹੈਗੀ ਹੈ ਜੀ, ਤੇ ਨਾਲ ਆ ਫਿਲਮਾਂ ਵਾਲਾ ਕੰਮ ਹੈ ਜੀ।
ਫਿਲਮਾਂ ਕਰ ਰਹੇ ਹੋ ਹੁਣ?
ਹਾਂਜੀ, ਮੈਂ ਕਰ ਰਿਹਾ, ਇੱਕ ਹਿੰਦੀ ਫਿਲਮ ਕਰ ਰਿਹਾ ਹੁਣੇ, ਕਸ਼ਮੀਰ 'ਚ ਸ਼ੂਟ ਕਰਨੀ ਆ। ਉਹ
ਹਵਾਏਂ ਵਰਗੀ ਵੱਡੀ ਫਿਲਮ ਬਣਾ ਕੇ ਉਹੋ ਜਿਹੇ ਸਬਜੈਕਟ ਵੱਲ ਦੁਬਾਰਾ ਕਿਉਂ ਨਹੀਂ ਆਏ ਕਿ ਹੂੰ
ਆਇਆ ਸੀਗਾ ਮੈਂ ਗਦਾਰ ਬਣਾਈ ਸੀਗੀ ਜਿਹੜੀ, ਉਹਦੇ 'ਚ ਪੂਰਾ ਜਿਹੜੇ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ ਆ, ਬਣਾਉਣ ਵਾਲੇ ਸੀ ਜਿਹੜਾ ਬੰਦਾ ਵੀ ਸੀ ਇੱਕ ਐਸਐਸਪੀ ਬੁੱਚੜ ਦੇ ਨਾਂ ਨਾਲ ਮਸ਼ਹੂਰ ਸੀ, ਉਹਨੂੰ ਰੱਖ ਕੇ ਬਣਾਈ ਸਾਰੀ ਦੀ ਸਾਰੀ, ਉਹਦੇ 'ਚ ਇਹ ਚੀਜ਼ਾਂ ਸੀਗੀਆਂ।
ਹੂੰ
ਔਰ ਫਿਰ ਜਿਹੜੀ ਮੋਟਰ ਮਿੱਤਰਾਂ ਦੀ ਬਣਾਈ, ਉਹ 'ਚ ਮੈਂ ਬਾਬੇ ਨੂੰ ਐਕਸਪੋਜ਼ ਕੀਤਾ ਸੀ ਬੁਰੀ ਤਰ੍ਹਾਂ ਨਾਲ, ਔਰ ਉਦੋਂ ਜਦੋਂ ਫੁੱਲ ਚੜ੍ਹਤ ਤੇ ਸੀ ਆਏ ਵੀ ਹੋਰ ਵੀ ਸਾਰੇ ਬਾਬੇ ਜੋ ਇਹ ਕੰਮ ਕਰਦੇ ਆ, ਇਹੋ ਜਿਹੇ ਗਲਤ ਕਿਸਮ ਦੇ ਲੋਕ ਨੇ ਜਿਹੜੇ, ਪੂਰੇ ਐਕਸਪੋਜ਼ ਕੀਤੇ ਸੀ, ਉਹ ਵੀ ਉਦੋਂ ਜਦੋਂ ਪੂਰੀ ਚੜ੍ਹਾਈ 'ਚ ਸੀਗੇ, ਉਦੋਂ ਪਹਿਲਾਂ ਕਿਹਾ ਸੀ, ਔਰ ਉਹੀ ਗੱਲਾਂ ਸਾਬਤ ਹੋਈਆਂ ਬਾਅਦ 'ਚ।
ਰਾਮ ਰਹੀਮ ਨੂੰ, ਰਾਮ ਰਹੀਮ ਨੂੰ
ਮੈਂ ਤਾਂ ਕੀਤੇ ਆ ਇਹ ਕੰਮ,
ਹਵਾਏਂ 'ਚ ਤੁਹਾਨੂੰ ਦਿੱਕਤ ਆਈ ਸੀ ਉਦੋਂ?
ਇਹਨਾਂ ਸਾਰੀਆਂ ਵੇਲੇ ਦਿੱਕਤ ਰਹੀ। ਆ ਮੇਰੀ ਸੈਂਸਰ ਨਹੀਂ ਹੋਣ ਦਿੱਤੀ ਸੀ ਇਹਨਾਂ ਨੇ, ਆਹੀ ਜਿਹੜੀ ਆ ਬਾਬਿਆਂ ਨੂੰ ਲੈ ਕੇ ਸੀ, ਬੜਾ ਰੌਲਾ ਪੈ ਗਿਆ ਸੀਗਾ, ਬਹੁਤ ਮਸਲਾ ਹੋਇਆ ਸੀ ਇਹਦਾ ਮੈਨੂੰ।
ਕਿਹੜੀ? ਰਾਮ ਰਹੀਮ ਵਾਲੀ ਜਿਹੜੀ ਬਾਬਿਆਂ ਨੂੰ ਲੈ ਕੇ
ਫਿਰ ਗਦਾਰ ਮੌਕੇ ਸੇਮ ਪ੍ਰੋਬਲਮ ਹੋਈਆਂ, ਹਵਾਈ ਮੌਕੇ ਤਾਂ ਬਹੁਤ ਹੀ ਮਸਲੇ ਹੋਏ ਸੀਗੇ, ਬੈਨ ਹੋਈ ਸੀ।
ਕੰਟਰੋਲਡ ਹੈ ਸਿਨੇਮਾ ਵੀ।
ਡੈਫੀਨਿਟਲੀ ਤੁਹਾਨੂੰ ਲੱਗ ਨਹੀਂ ਰਿਹਾ ਅੱਜ
ਤੁਸੀਂ ਦੁਬਾਰਾ ਚਾਹੁੰਦੇ ਹੋ ਇਹੋ ਜਿਹਾ ਕੁਝ ਬਣਾਉਣਾ?
ਮੈਂ ਬਣਾਉਂਦਾ ਹੀ ਰਹੂੰਗਾ, ਮੈਂ ਤਾਂ ਹਮੇਸ਼ਾ ਹੀ ਮੁੱਦਿਆਂ ਨੂੰ ਲੈ ਕੇ ਸਾਹਮਣੇ ਆਉਂਦਾ ਰਿਹਾ। ਆ ਕਸ਼ਮੀਰ ਵਾਲੀ ਵੀ ਜਿਹੜੀ ਬਣਾ ਰਿਹਾ ਐਂ ਹੀ ਹੈ, ਮੈਂ ਹੁਣ ਇੱਕ ਹਿੰਦੀ ਫਿਲਮ ਬਣਾ ਰਿਹਾ ਆ, ਉਹਨੂੰ ਲੈ ਕੇ ਬਣਾ ਰਿਹਾ।
ਕਿਹੜੀ? ਕਸ਼ਮੀਰ ਵਾਲੀ? ਕਸ਼ਮੀਰ ਦੇ ਉੱਤੇ ਪਿਛਲੇ ਦਿਨਾਂ 'ਚ ਤੁਸੀਂ ਨੋਟਿਸ ਕੀਤਾ ਜਿਹੜੀਆਂ ਫਿਲਮਾਂ ਆਈਆਂ, ਧਾਰਾ ਤਿੰਨ ਸੌ ਸੱਤਰ ਆਈ, ਗਟਕਰੀ ਇੱਕ ਫਿਲਮ ਆ ਰਹੀ ਹੈ, ਪ੍ਰਧਾਨ ਮੰਤਰੀ ਮੋਦੀ ਦੇ ਉੱਤੇ ਇੱਕ ਫਿਲਮ ਆਉਂਦੀ ਹੈ, ਜੇ ਐਨ ਯੂ ਦੇ ਨਾਂ ਦੇ ਉੱਤੇ ਇੱਕ ਜਹਾਂਗੀਰ ਨੈਸ਼ਨਲ ਯੂਨੀਵਰਸਿਟੀ ਇੱਕ ਫਿਲਮ ਆ ਰਹੀ ਹੈ। ਤੁਸੀਂ ਉਹਦੇ ਕੰਟਰੇਰੀ ਕਹਿੰਦੇ ਹੋ ਕਸ਼ਮੀਰ ਦੇ ਉੱਤੇ, ਤੁਸੀਂ ਕਿਹੜਾ ਪੱਖ ਲਿਆਉਂਗੇ ਫਿਰ?
ਨਹੀਂ ਪੱਖ ਮੈਂ ਜਿਵੇਂ ਹਵਾਏਂ 'ਚ ਕੋਸ਼ਿਸ਼ ਕੀਤੀ ਸੀਗੀ ਕਿ ਤੁਸੀਂ ਪੱਖ ਹੀ ਕਿਉਂ ਲੈਣਾ ਹੈ ਕਿਸੇ ਦਾ, ਤੁਸੀਂ ਸੱਚ ਕਿਉਂ ਨਹੀਂ ਦਿਖਾਉਂਦੇ ਯਾਰ, ਸੱਚ ਦਿਖਾਓ ਨਾ, ਆਪਣੇ ਆਪ ਪੱਖ ਪੁੱਖ ਹੁੰਦਾ ਰਵੇ ਜੋ ਹੋਣਾ।
ਹੂੰ
ਕਿਉਂ ਪੱਖ ਲੈਣਾ ਕਿਸੇ ਦਾ? ਮੈਂ ਤਾਂ ਹਵਾਈ 'ਚ ਵੀ ਆਹੀ ਕੋਸ਼ਿਸ਼ ਕੀਤੀ ਸੀ, ਸਾਰੇ ਪਾਸੇ ਵਿਖਾਓ ਨਾ, ਜੋ ਗਲਤ ਆ ਉਹਨੂੰ ਗਲਤ ਨੂੰ ਗਲਤ ਕਹੋ, ਜੋ ਸਹੀ ਹੈ ਸਹੀ ਨੂੰ ਸਹੀ ਕਹੋ, ਬਸ ਗੱਲ ਖਤਮ ਹੋ ਗਈ।
ਅੱਜ ਸਟੇਟ ਖਾੜਕੂਵਾਦ ਦੀ ਗੱਲ ਕਰਨ ਦਿੰਦੀ ਹੈ?
ਨਹੀਂ, ਮੈਂ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦਿੰਦਾ ਪੱਖ ਵਾਲੀ। ਹਵਾਏਂ ਤੋਂ ਪਹਿਲਾਂ ਮੈਨੂੰ ਇੱਕ ਡਾਇਰੈਕਟਰ ਸੀ ਉਦੋਂ, ਉਹਨੇ ਸੱਦਿਆ ਉੱਥੇ ਫਿਲਮ 'ਚ ਐਜ਼ ਏ ਐਕਟਰ ਹੀਰੋ ਲੈਣ ਲਈ, ਔਰ ਉਹ ਫਿਲਮ ਇੱਥੋਂ ਦੇ ਕਿਸੇ ਬੰਦੇ ਦੇ ਉੱਤੇ ਬੇਸ ਕਰਕੇ ਬਣਾ ਰਿਹਾ ਸੀ, ਕੋਈ ਐਸ ਐਸ ਪੀ ਸੀਗਾ, ਉਹਨੇ ਖੁਦਕੁਸ਼ੀ ਕਰ ਲਈ ਸੀਗੀ, ਉਹਨੂੰ ਹੀਰੋ ਬਣਾ ਕੇ ਮੈਨੂੰ ਉਹਨੇ ਕਹਾਣੀ ਸੁਣਾਈ।
ਹੂੰ
ਮੈਂ ਕਿਹਾ ਯਾਰ ਇਹ ਗਲਤ ਹੈ, ਇਹ ਤਾਂ ਇਹ ਐਂ ਤਾਂ ਨਹੀਂ ਹੋਇਆ ਸੀਗਾ।
ਹੂੰ
ਆਂਦਾ ਦੇਖੋ ਜੀ ਕੋਈ ਤਾਂ ਪਾਸਾ ਲੈਣਾ ਪਊਗਾ। ਆ ਸੇਮ ਗੱਲ ਕਹੀ ਸੀ ਉਹਨੇ ਜਿਹੜੀ ਤੁਸੀਂ ਕਹੀ ਪਾਸਾ।
ਹੂੰ
ਮੈਂ ਕਿਹਾ ਪਾਸਾ ਕਿਉਂ ਲੈਣਾ ਪਊਗਾ ਯਾਰ, ਸੱਚ ਦਿਖਾ ਦੇ।
ਸੱਚ ਦਿਖਾ ਦਿਓ। ਤੇ ਸੱਚ ਕੀ ਸੀ?
ਸੱਚ ਉਹ ਟੋਟਲ ਉਲਟਾ ਸੀ। ਮੈਂ ਬਾਅਦ ਚ ਬਣਾਈ ਉਹੀ ਫਿਲਮ, ਹੋਰ ਹਾਂ ਮੈਂ ਬਣਾਈ ਉਹਦੇ ਤੇ ਕੀ ਕੀਤਾ ਆ ਆ ਆ ਆ
ਬੁੱਚੜ ਸੀ ਉਹ ਜਿਹੜੀ ਤੁਸੀਂ ਕਹਿ ਰਹੇ ਹੋ ਬਾਅਦ 'ਚ ਗੱਦਾਰ ਬਣਾਈ ਤੁਸੀਂ, ਜਿਹੜਾ ਬਾਹਰਲੇ ਮੁਲਕ ਚਲਾ ਗਿਆ ਸੀ ਸ਼ਾਇਦ, ਬੜਾ ਨਾਮੀ ਰਿਹਾ, ਜਦੋਂ ਅਸੀਂ ਛੋਟੇ ਸੀ ਉਹਦੀ ਬੜੀ ਚਰਚਾ ਰਹੀ।
ਆਹੀ ਤਾਂ ਗੱਲ ਹੈ, ਤੁਸੀਂ ਸੱਚ ਵਿਖਾਓ ਨਾ। ਮੈਂ ਹਵਾਏਂ ਦੇ ਵਿੱਚ
ਉਹ ਵਾਪਸ ਆਇਆ ਫਿਰ ਪੰਜਾਬ?
ਨਹੀਂ, ਉਹਦੇ ਬਾਰੇ ਅੱਜ ਵੀ ਅੱਡੋ ਅੱਡ ਧਾਰਨਾਵਾਂ, ਕੋਈ ਅੱਜ ਵੀ ਕਹਿ ਰਿਹਾ ਹਜੇ ਵੀ ਹੈਗਾ, ਕੋਈ ਕਹਿ ਰਿਹਾ ਨਹੀਂ ਉਹ ਤਾਂ ਸੱਚੀ ਖੁਦਕੁਸ਼ੀ ਹੋ ਗਿਆ।
ਅਜੇ ਕਹਿੰਦੇ ਜਿਉਂਦਾ ਉਹ।
ਹਾਂ, ਇਹ ਤਾਂ ਬੜੀਆਂ ਧਾਰਨਾਵਾਂ ਨੇ,
ਇੱਕ ਮੈਂ ਇਹ ਵੀ ਪੜ੍ਹਿਆ ਸੀ ਵੀ ਕੀੜੇ ਪੈ ਕੇ ਮਰਿਆ ਉਹ, ਪਰ ਉਹ ਸਾਰੀਆਂ ਵੱਖਰੀਆਂ ਵੱਖਰੀਆਂ ਧਾਰਨਾਵਾਂ ਨੇ।
ਉਹ ਵੱਖਰੀਆਂ ਵੱਖਰੀਆਂ ਧਾਰਨਾਵਾਂ ਨੇ। ਅਸਲ 'ਚ ਸਾਨੂੰ ਉਹਦੇ ਨਾਲੋਂ ਵੀ
ਤੁਹਾਡੇ ਉੱਤੇ ਕਿੰਨਾ ਵੱਡਾ ਅਸਰ ਹੈ? ਤੁਸੀਂ ਹਵਾਏਂ ਦਾ ਜ਼ਿਕਰ ਕਰਦੇ ਹੋ, ਇਹਦਾ ਜ਼ਿਕਰ ਕਰਦੇ ਹੋ, ਤੁਸੀਂ ਕਸ਼ਮੀਰ ਦੀ ਗੱਲ ਵੀ ਕਰ ਰਹੇ ਹੋ। ਇਸ ਪੂਰੇ ਦੌਰ ਨੇ ਤੁਹਾਨੂੰ ਮੂਵ ਕਿਵੇਂ ਕੀਤਾ?
ਦੇਖੋ, ਮੈਂ ਇੱਕ ਗੱਲ ਮੰਨਦਾ, ਮੈਂ ਹਰ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦਾ। ਜਪਜੀ ਸਾਹਿਬ ਸਾਰਾ ਹੁਕਮ 'ਚ ਹੈ, ਜੋ ਮੇਰੇ ਨਾਲ ਹੋਣਾ ਹੈ ਜਾਂ ਜੋ ਮੈਨੂੰ ਮਿਲਣਾ ਹੈ ਉਹ ਤੈਅ ਹੈ, ਉਹਦੇ 'ਚ ਕੋਈ ਫਰਕ ਨਹੀਂਗਾ।
ਹੂੰ
ਇਹ ਗੀਤਾ 'ਚ ਵੀ ਕਿਹਾ ਗਿਆ, ਇਹ ਜਪਜੀ ਸਾਹਿਬ 'ਚ ਵੀ ਹੈ, ਇਹ ਤੈਅ ਹੈ। ਤਾਂ ਫਿਰ ਮੈਂ ਆਪਦਾ ਕਰਮ ਕਿਉਂ ਖਰਾਬ ਕਰਾਂ?
ਹੂੰ
ਮੈਂ ਜੇ ਮੈਨੂੰ ਕਰੋੜਾਂ ਰੁਪਏ ਮਿਲਨੇ ਆ ਮਿਲ ਜਾਣੇ ਆ, ਜੇ ਮੈਨੂੰ ਕੱਖ ਨਹੀਂ ਮਿਲਣਾ ਮੈਨੂੰ ਨਹੀਂ ਮਿਲਣਾ ਹੈ, ਜੇ ਮੇਰਾ ਕੁਝ ਗਲਤ ਹੋਣਾ ਉਹ ਵੀ ਹੋ ਜਾਣਾ, ਜੋ ਸਹੀ ਹੋਣਾ ਉਹ ਵੀ ਹੋ ਜਾਣਾ, ਤਾਂ ਫਿਰ ਮੈਂ ਡਰਦਾ ਕਿਉਂ ਆ ਯਾਰ? ਜੇ ਅਸੀਂ ਉਹਨੂੰ ਸਹੀ ਮੰਨਦੇ ਹਾਂ, ਮੱਥਾ ਟੇਕਦੇ ਹਾਂ ਜਾ ਕੇ, ਉਹਨੂੰ ਮੰਨੋ, ਤੇ ਜੇ ਨਹੀਂ ਮੰਨਦੇਗੇ ਫਿਰ ਡਰ ਕੇ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰੋ।
ਹੂੰ ਪਰ ਪੈਸਾ ਇਨਵੋਲਵਡ ਹੈ ਨਾ, ਕਮਰਸ਼ੀਅਲ ਪੱਖ ਹੈ ਉਹਦਾ।
ਆਪਦੇ ਵੱਲੋਂ ਕੋਸ਼ਿਸ਼ ਤਾਂ ਕਰ ਹੀ ਸਕਦੇ ਹੋ। ਇਸੇ ਲਈ ਮੈਂ ਹਰ ਰੋਜ਼ ਰੈਗੂਲਰ ਕਰਨ ਜੌਹਰ ਜਾਂ ਅਦਿੱਤਿਆ ਚੋਪੜਾ ਵਾਂਗੂ ਹਰ ਦੂਜੇ ਦਿਨ ਫਿਲਮ ਨਹੀਂ ਬਣਾ ਪਾ ਰਿਹਾਗਾ। ਮੈਨੂੰ ਰੈਵਨਿਊ ਜਨਰੇਟ ਕਰਨਾ ਪੈਂਦਾ ਹੈ, ਮੈਨੂੰ ਕੁਝ ਬੰਦਿਆਂ ਨੂੰ ਨਾਲ ਲਾਉਣਾ ਪੈਂਦਾ ਹੈ।
ਜਿਵੇਂ ਹੁਣ ਆਹ ਕਾਮੇਡੀ ਫਿਲਮਾਂ ਦਾ ਦੌਰ ਰਿਹਾ, ਸੌ ਸੌ ਕਰੋੜ ਕਮਾਈਆਂ। ਇਹ ਨਹੀਂ ਹੋ ਸਕਦਾ ਕਿ ਇੱਕ ਅੱਧੀ ਇਹੋ ਜਿਹੀ ਬਣਾਓ ਫਿਰ ਚਾਰ ਦੂਜੀਆਂ ਬਣਾ ਲਓ, ਤੁਸੀਂ ਸੌ ਕਰੋੜ ਕਮਾਓ ਪਹਿਲਾਂ।
<laughs> ਗੱਲ ਇਹ ਹੈ ਵੀ ਜਿਹੜੀ ਸੋਚ ਹੁੰਦੀ ਉਹਨੂੰ ਕਿੱਥੇ ਰੱਖਾਂ। ਤੁਸੀਂ ਐਂ ਕਰਕੇ ਵੇਖਿਆ ਕਿਤੇ ਕਿ ਚਲੋ ਯਾਰ ਦੋ ਤਿੰਨ ਮੈਂ ਉਸ ਤਰ੍ਹਾਂ ਦੀਆਂ ਕਰਦੇ ਆਂ, ਜੇਬ ਜੀ ਸਰਕਾਰ ਕਹਿ ਰਹੀ ਜਾਂ ਹੋਰ ਕਹਿ ਰਹੀ ਹੈ ਇੰਟਰਵਿਊਜ਼, ਉਹਨਾਂ ਦੀਆਂ ਗੱਲਾਂ ਕਰਦੇ ਆਂ, ਫਿਰ ਦੋ ਤਿੰਨ ਆਪਦੀਆਂ ਕਰ ਲਓ। ਇਹ ਨਹੀਂ ਹੁੰਦਾਗਾ। ਤੁਸੀਂ ਜਿਹੋ ਜਿਹੇ ਹੁੰਨੇ ਹੋ ਉਹੋ ਜਿਹੇ ਹੀ ਹੁੰਨੇ ਹੋ, ਔਰ ਕੰਮ ਵੀ ਉਹੀ ਕਰ ਪਾਉਂਦੇ ਹੋ।
ਪਰ ਤੁਹਾਡੇ ਤਰ੍ਹਾਂ ਦਾ ਸਿਨੇਮਾ ਜਿਹੜਾ ਹੈ, ਜਿਹਨੂੰ ਮੀਨਿੰਗਫੁਲ ਕਹਿ ਦਿੰਨੇ ਆਪਾਂ, ਪੰਜਾਬ ਦੇ ਵਿੱਚ ਉਹਦੀ ਥਾਂ ਕਿੱਥੇ ਖੜੀ ਹੈ?
ਯਾ
ਵਿਊਅਰ ਦੇਖ ਰਿਹਾ ਉਹ?
ਪਹਿਲਾਂ ਹਿੰਦੀ 'ਚ ਵੀ ਨਹੀਂ ਸੀਗੀ, ਬਣ ਗਈ ਨਾ ਹਿੰਦੀ 'ਚ ਬਣੀ ਜਗ੍ਹਾ।
ਨਹੀਂ ਸੀ।
ਕਿੰਨੀਆਂ ਮੀਨਿੰਗਫੁਲ ਫਿਲਮਾਂ ਬਣੀਆਂ ਨੇ ਬਾਅਦ 'ਚ, ਜਿਹੜੀਆਂ ਬਿਨਾਂ ਸਟਾਰਸ ਤੋਂ ਵੀ ਚੱਲੀਆਂ ਨੇ ਔਰ ਬਹੁਤ ਚੱਲੀਆਂ ਨੇ। ਅੱਜ ਪੰਜਾਬ 'ਚ ਵੀ ਬਣ ਜੂਗੀ। ਪੰਜਾਬ ਦਾ ਸਿਨੇਮਾ ਮੈਚਿਓਰ ਹੋ ਰਿਹਾ, ਇਹ ਮੈਚਿਓਰ ਹੋ ਜਾਊਗਾ।
ਹੂੰ
ਅੱਜ ਉਹੀ ਕਾਮੇਡੀ ਫਿਲਮਾਂ ਜਿਨ੍ਹਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕਿਹੜੀ ਚੱਲ ਰਹੀ ਹੈ ਉਹਨਾਂ 'ਚੋਂ? ਬੁਰੀ ਤਰ੍ਹਾਂ ਨਾਲ ਫਲੌਪ ਹੋ ਰਹੀਆਂ ਨੇ।
ਹੂੰ
ਅੱਜ ਵੇਖ ਲਓ ਸਿਨੇਮੇ 'ਚ ਕੀ ਹੋ ਰਿਹਾ। ਕਿਉਂ? ਕਿਉਂਕਿ ਲੋਕਾਂ ਨੇ ਕੋਵਿਡ ਦੇ ਦੌਰਾਨ ਵਰਲਡ ਦਾ ਸਿਨੇਮਾ ਦੇਖ ਲਿਆ, ਉਹਨਾਂ ਨੂੰ ਉਹ ਸਿਨੇਮਾ ਸਮਝ ਆ ਗਿਆ ਥੋੜਾ ਥੋੜਾ, ਤਾਂ ਉਸ ਤੋਂ ਬਾਅਦ ਉਹਨਾਂ ਦੀ ਐਕਸਪੈਕਟੇਸ਼ਨ ਉਹੋ ਜਿਹੀ ਹੋ ਗਈ। ਅੱਜ ਉਸ ਐਕਸਪੈਕਟੇਸ਼ਨ ਤੇ ਜੋ ਨਹੀਂ ਪੂਰਾ ਉਤਰ ਰਿਹਾ, ਉਹ ਬਾਹਰ ਹੋ ਰਿਹਾ। ਸੋ ਸਿਲੈਕਸ਼ਨ, ਬਲਕਿ ਮੈਂ ਕਹੂੰਗਾ ਹੁਣ ਉਹ ਬੈਟਰ ਹੋ ਰਿਹਾ ਕਿ ਇਹੋ ਜਿਹੇ ਲੋਕ ਬਾਹਰ ਜਾ ਰਹੇ ਨੇ ਔਰ ਇੱਕ ਅੱਛਾ ਸਿਨੇਮਾ ਬਣਨ ਵਾਲੇ ਪਾਸੇ ਆਪਾਂ ਵਧ ਰਹੇ ਹਾਂ।
ਜਥੇਦਾਰ ਕੌਂਕੇ ਦੀ ਜਦੋਂ ਇਹ ਗੱਲਾਂ ਹੋਈ ਰਹੀਆਂ ਤਾਂ ਮੈਂ ਸਵਾਲ ਕਰਨਾ ਮੇਰੇ ਜ਼ਿਹਨ ਦੇ ਵਿੱਚ ਆਇਆ, ਜੋ ਕੁਝ ਵਾਪਰਿਆ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਹ ਸਾਰੀ ਘਟਨਾ ਵਾਪਰੀ, ਤੁਹਾਨੂੰ ਲੱਗਦਾ ਹੈ ਕਿ ਇੰਨੇ ਸਾਲਾਂ ਬਾਅਦ ਸਾਡੀਆਂ ਇਹ ਕਹਾਣੀਆਂ ਨਿਕਲਦੀਆਂ, ਕੋਈ ਇਨਸਾਫ ਮਿਲਣ ਦੀ ਉਮੀਦ ਇਹਨਾਂ ਨੂੰ ਹੁੰਦੀ ਹੈ?
ਕਦੇ ਕਦੇ ਇਹ ਵੀ ਗੱਲ ਆਉਂਦੀ ਹੈ ਕਿ ਮੈਨੂੰ ਹਵਾਈ ਵੇਲੇ ਕਿਸੇ ਨੇ ਪੁੱਛਿਆ, ਦਿੱਲੀ ਦੀ ਪ੍ਰੈਸ ਨੇ, ਮੈਰੀਡੀਅਨ ਹੋਟਲ 'ਚ ਸੀਗੇ ਅਸੀਂ, ਆਂਦੇ ਜੀ ਸਰਦਾਰਾਂ ਦੇ ਗਲਾਂ 'ਚ ਟਾਇਰ ਪਾ ਕੇ ਤੁਸੀਂ ਹੁਣ ਕੀ ਵਿਖਾਉਣਾ ਚਾਹੁੰਦੇ ਹੋ, ਭੜਕਾਉਣਾ ਚਾਹੁੰਦੇ ਹੋ ਲੋਕਾਂ ਨੂੰ?
ਹੂੰ ਹੂੰ
ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਸੀ, ਮੈਂ ਕਿਹਾ ਯਾਰ ਆਮ ਸੌਰੀ ਟੂ ਸੇ, ਤੁਸੀਂ ਹਮੇਸ਼ਾ ਇਸ ਗੱਲ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ ਜੇ ਜਿੰਨਾ ਗੱਲ ਦੱਬੀ ਜਾਂਦੀ ਹੈ ਨਾ, ਉਨੀ ਜ਼ਿਆਦਾ ਉਛਲਦੀ ਹੈ।
ਹੂੰ
ਤੁਸੀਂ ਗੱਲ ਨੂੰ ਸਾਹਮਣੇ ਕਿਉਂ ਲੈ ਕੇ ਆਉਂਦੇ ਹੋ ਕਿ ਦੁਬਾਰਾ ਤੋਂ ਉਹੋ ਜਿਹੀਆਂ ਗਲਤੀਆਂ ਨਾ ਹੋਣ। ਅੱਜ ਜਥੇਦਾਰ ਕੌਂਕੇ ਹੋਰਾਂ ਤੋਂ ਲੈ ਕੇ ਬਾਕੀ ਵੀ ਜਿੰਨੀਆਂ ਇਹ ਜਿਹੀਆਂ ਜ਼ਿਆਦਤੀਆਂ ਹੋਈਆਂ, ਉਹਨਾਂ ਦਾ ਜ਼ਿਕਰ ਕਿਉਂ ਹੋ ਰਿਹਾ ਹੈ ਕਿ ਜਿਨ੍ਹਾਂ ਨੇ ਜ਼ਿਆਦਤੀਆਂ ਕੀਤੀਆਂ, ਜੇ ਉਹਨਾਂ ਨੂੰ ਸਜ਼ਾ ਮਿਲੂਗੀ ਤਾਂ ਅੱਗੇ ਲਈ ਇਹ ਦੂਜੇ ਲੋਕਾਂ ਨੂੰ ਸਬਕ ਹਾਸਲ ਹੋਊਗਾ ਕਿ ਇਹੋ ਜਿਹੇ ਕੰਮ ਨਹੀਂ ਕਰਨੇਗੇ, ਚਾਹੇ ਉਦੋਂ ਮੌਜੂਦਾ ਹਕੂਮਤ ਵਾਲੇ ਬੰਦੇ ਵੀ ਤੁਹਾਨੂੰ ਕਹਿ ਰਹੇ ਹੋਣ, ਇਹਦਾ ਨੁਕਸਾਨ ਹੋਊਗਾ ਔਰ ਲੋਕਾਂ 'ਚ ਵੀ ਇਹ ਭਾਵਨਾ, ਇਨਸਾਫ ਦੀ ਭਾਵਨਾ ਜਾਗਰਤ ਹੋਊਗੀ ਕਿ ਯਾਰ ਇਨਸਾਫ ਮਿਲਦਾ ਹੈ, ਚਾਹੇ ਲੇਟ ਹੀ ਸਹੀ।
ਹੂੰ ਹੂੰ
ਸੋ ਇਹੋ ਜਿਹੀਆਂ ਗੱਲਾਂ ਜਿਨ੍ਹਾਂ ਨੇ ਇਹੋ ਜਿਹੇ ਘਿਨਾਉਣੇ ਜੁਰਮ ਕੀਤੇ ਹੈ, ਉਹਨਾਂ ਨੂੰ ਅਗਰ ਸਜ਼ਾ ਮਿਲਦੀ ਹੈ ਤਾਂ ਇਹ ਸਾਡੀ ਸੁਸਾਇਟੀ ਲਈ, ਸਮਾਜ ਲਈ ਚੰਗਾ ਹੈ।
ਹੂੰ ਪਰ ਹਕੂਮਤ ਤਾਂ ਪੰਥਕ ਗੱਲ ਕਰਨਾ ਹੀ ਨਹੀਂ ਚਾਹੁੰਦੀ ਨਾ, ਹਕੂਮਤ ਤਾਂ ਪੰਥਕ ਚਰਚਾ ਨਹੀਂ ਕਰਨਾ ਚਾਹੁੰਦੀ। ਅੱਜ ਤੁਸੀਂ ਦੇਖਿਆ ਕਿ ਜਦੋਂ ਪ੍ਰੈਸ ਕਾਨਫਰੰਸ ਹੋ ਰਹੀ ਹੈ, ਉਹ ਪੰਥਕ ਗੱਲ ਕਰ ਰਹੇ ਹੈ, ਤਾਂ ਕਿੰਨਾ ਕੁ ਹੁੰਗਾਰਾ ਤੁਹਾਨੂੰ ਲੱਗਦਾ ਮਿਲ ਜੂਗਾ ਇਸ ਗੱਲ ਨਾਲ?
ਨਾ ਸਹੀ, ਸਭ ਤੋਂ ਔਖਾ ਕੰਮ ਤਾਂ ਆਹੀ ਹੁੰਦਾ ਬਹਾਵ ਦੇ ਉਲਟ ਚੱਲਣਾ। ਬੰਦੇ ਪਛਾਣੇ ਕਦੋਂ ਜਾਂਦੇ ਨੇ? ਪਛਾਣੇ ਕਦੋਂ ਜਾਂਦੇ? ਜਦੋਂ ਇੱਕ ਪਾਸੇ ਨੂੰ ਦੁਨੀਆ ਭੱਜ ਰਹੀ ਹੋ ਤਾਂ ਸਾਰੇ ਹੀ ਭੱਜ ਰਹੇ ਹੁੰਦੇ ਨੇ, ਤੁਸੀਂ ਵੀ ਭੱਜੇ ਫਿਰੋਗੇ ਵਿੱਚ। ਤੁਸੀਂ ਉਦੋਂ ਹੀ ਪਛਾਣੇ ਜਾਂਦੇ ਹੋ ਜਦੋਂ ਤੁਸੀਂ ਲੋਕ ਉੱਥੇ ਬਾਹਲੇ ਨਾ ਖੜ ਰਹੇ ਹੋਣ, ਉਸ ਗੱਲ ਤੇ ਪਹਿਰਾ ਨਾ ਦੇ ਰਹੇ ਹੋਣ, ਤੁਸੀਂ ਦੇਵੋ। ਜਿਵੇਂ ਤੁਸੀਂ ਪਹਿਲਾਂ ਮੈਨੂੰ ਪੁੱਛਿਆ, ਬੜੇ ਲੋਕ ਨੇ ਬੜੇ ਨਿੱਜੀ ਫਾਇਦੇ ਲੈਂਦੇ ਨੇ, ਲੋਕਾਂ ਦੀ ਤਾਂ ਪਛਾਣ ਇੱਕ ਐਸਪੀ ਨਾਲ ਹੋਵੇ ਤਾਂ ਖੁਸ਼ ਹੋ ਜਾਂਦੇ, ਮੈਂ ਤਾਂ ਮੁੱਖ ਮੰਤਰੀ ਵਾਲੀ ਪਛਾਣ ਛੱਡੀ।
ਹੂੰ ਹੂੰ ਅਫਸੋਸ ਹੈ ਇਸ ਗੱਲ ਦਾ?
ਨੋ, ਮੈਨੂੰ ਲੱਗਦਾ ਮੈਂ ਆਪਦੇ ਵੱਲੋਂ ਸਹੀ ਕੰਮ ਕੀਤਾ ਕਿ ਮੈਂ ਇਨਸਾਫ ਨਾਲ ਖੜਾ। ਮੈਂ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜਾ ਕਹੂੰਗਾ। ਉਹ ਚੰਗਾ ਕੰਮ ਕਰੂਗਾ, ਮੈਂ ਕਹੂੰਗਾ ਚੰਗਾ, ਪਰ ਮਾੜਾ ਹੈ ਤਾਂ ਮਾੜੇ ਨੂੰ ਵੀ ਮਾੜਾ ਕਹੂੰਗਾ। ਇਹ ਮੇਰਾ ਇਖਲਾਕ ਹੈ, ਇਹ ਮੇਰਾ ਆਪਦੇ ਲੋਕਾਂ ਪ੍ਰਤੀ, ਪੰਜਾਬ ਪ੍ਰਤੀ ਜਾਂ ਇਸ ਧਰਤੀ ਪ੍ਰਤੀ ਇੱਕ ਫਰਜ਼ ਬਣਦਾ ਹੈ।
ਰਿਸ਼ਤੇ ਵਿਗੜ ਜਾਣ ਭਾਵੇਂ?
ਰਿਸ਼ਤੇ ਤਾਂ ਵਿਗੜਨਗੇ ਜੇ ਮੈਂ ਕੁਝ ਗਲਤ ਕਹੂੰਗਾ।
ਹੂੰ ਝੱਲਦੇ ਆ ਜਿਹੜਾ ਜਿਹੜਾ ਤੁਸੀਂ ਕੰਸਟਰਕਟਿਵ ਕ੍ਰਿਟਿਸਿਜ਼ਮ ਸਹਿੰਦੇ ਆ ਉਹ?
ਹੋ ਸਕਦਾ ਹੈ ਅੱਜ ਅੱਜ ਕੋਈ ਗੱਲ ਉਹਨੂੰ ਬੁਰੀ ਲੱਗੇ, ਨਾ ਸਹਿ, ਕੱਲ ਨੂੰ ਜਾ ਕੇ ਕਿਤੇ ਨਾ ਕਿਤੇ ਤਾਂ ਅੰਦਰੋਂ ਇਹ ਫੀਲ ਹੋਊਗਾ ਕਿ ਜੋ ਮੈਂ ਬੋਲਿਆ ਸੀ ਯਾਰ, ਮੈਂ ਉਹ ਗਲਤ ਤਾਂ ਨਹੀਂ ਬੋਲਿਆ ਨਾ, ਮੈਂ ਕੋਈ ਝੂਠਾ ਇਲਜ਼ਾਮ ਤਾਂ ਨਹੀਂ ਲਾਇਆ ਨਾ।
ਕੋਈ ਫਰਕ ਨਹੀਂ ਪੈਂਦਾ।
ਸੋ ਮੈਂ ਆਪਦੇ ਵੱਲੋਂ ਇਹ ਆਣਾ ਕਿ ਤੁਸੀਂ ਕਿਸੇ ਨਾਲ ਜ਼ਿਆਦਤੀ ਨਾ ਕਰੋ। ਜ਼ਿਆਦਤੀ ਹੁੰਦਾ ਹੈ ਕਿ ਜਿਹੜੀ ਗੱਲ ਅਸਲ 'ਚ ਹੈ ਨਹੀਂਗੀ, ਤੁਸੀਂ ਉਹ ਉਹਦੇ ਤੇ ਥੋਪ ਦਿਓ, ਉਹ ਨਾ ਕਰੋ। ਅਦਰਵਾਈਜ਼ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਕਰਨਾ ਚਾਹੀਦਾ।
ਬਹੁਤ ਧੰਨਵਾਦ ਬਾਈ, ਤੁਸੀਂ ਸਮਾਂ ਦਿੱਤਾ, ਖੁੱਲ ਕੇ ਗੱਲਾਂ ਕੀਤੀਆਂ ਔਰ ਤੁਹਾਡੇ ਤੋਂ ਇਹੀ ਉਮੀਦ ਰਹਿੰਦੀ ਹੈ ਹਮੇਸ਼ਾ। ਧੰਨਵਾਦ। ਅਮਿਤੋਜ ਮਾਨ ਹੋਣਾ ਨਾਲ ਖੁੱਲ ਕੇ ਚਰਚਾ ਹੋਈ ਹੈ ਔਰ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਇਹਨਾਂ ਨੇ ਬਹੁਤ ਸਪਸ਼ਟ ਜਵਾਬ ਦਿੱਤੇ ਨੇ। ਇਸ ਪੇਸ਼ਕਸ਼ 'ਚ ਇਹਨਾਂ ਇਜਾਜ਼ਤ ਦਿਓ, ਧੰਨਵਾਦ।